ਸਿਮਰਤ, ਆ ਫੋਨ ਫੜ ਕੇ ਬੈਠੀ ਰਹਿਨੀ, ਸਾਰਾ ਦਿਨ ਚਲਾਉਂਦੀ ਰਹਿਨੀ ਆ, ਤੇ ਉਹ ਕਿੱਥੇ ਹੀ?
ਕੌਣ?
ਭਾਬੀ ਤੇਰੀ ਕਲੇਸ਼ ਪਾਉਣੀ।
ਟਾਈਮ ਹੋ ਹੀ ਗਿਆ, ਆਉਂਦੇ ਹੋਣੇ ਰਸਤੇ 'ਚ ਹੋਣੇ।
ਆਉਂਦੇ ਹੋਣੇ ਆ। ਫੋਨ ਫੋਨ ਤੇ ਗੱਲ ਹੋਈ ਕੋਈ?
ਨਹੀਂ, ਮੇਰੀ ਤਾਂ ਨਹੀਂ ਕੋਈ ਗੱਲ ਹੋਈ। ਕੋਈ ਨਾ, ਫੋਨ ਕਰਕੇ ਪੁੱਛ ਲਓ ਤੁਸੀਂ ਖੁਦ ਹੀ।
ਮੈਂ ਕੀ ਪੁੱਛਾਂ, ਹੁਣੇ ਫੋਨ ਕਰਦਿਆ ਤੇ ਮੁੜ ਕੇ ਵੇਖੀ ਕਿੱਦਾਂ ਆ ਮੂੰਹ ਦੇ ਵਿੱਚੋਂ ਸੁੱਟਦੀ ਅੱਗ। ਬਾਹਰ ਬੜੀ ਖੁਸ਼ ਰਹਿੰਦੀ ਆ, ਹਾ ਹਾ ਲਾ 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 ਛੱਡਦੀ ਆ, ਘਰ ਆਉਂਦਿਆਂ ਨੂੰ ਤਾਪ ਚੜ ਜਾਂਦਾ।
ਵੀਰੇ, ਏਦਾਂ ਕਿਉਂ ਕਰਦੇ ਜੇ? ਤੁਹਾਨੂੰ ਵੀ ਪਤਾ ਵਾ ਆਉਣ ਲੱਗੇ ਟਾਈਮ ਲੱਗ ਜਾਂਦਾ, ਨਾਲੇ ਟ੍ਰੈਫਿਕ ਵੀ ਕਿੰਨੀ ਹੁੰਦੀ ਆ।
ਉਹ ਚੱਲ ਇਹ ਵੀ ਕੰਮ ਵਧੀਆ ਹੀ ਆ, ਅੱਧਾ ਦਿਨ ਬਾਹਰ ਕੱਟ ਆਉਂਦੀ, ਜਾਨ ਤੇ ਸੌਖੀ ਰਹਿੰਦੀ ਨਾ ਮੇਰੀ, ਨਹੀਂ ਤੇ ਘਰ ਰਵੇ ਤੇ ਸਾਰਾ ਦਿਨ ਕਲੇਸ਼ ਤੇ ਕਲੇਸ਼ ਹੋਵੇ।
ਤੁਹਾਨੂੰ ਵੀਰੇ ਏਦਾਂ ਕਿਉਂ ਲੱਗਦਾ? ਅਸਲ ਦੋ ਦਿਨ ਹੀ ਹੋਏ ਤੁਹਾਨੂੰ ਇੱਥੇ ਘਰੇ ਰਹਿੰਦਿਆਂ ਨੂੰ, ਉਹ 'ਚ ਵੀ ਤੁਹਾਨੂੰ ਭਾਬੀ ਜੇ ਕੋਈ ਬੋਲਦੇ ਤੁਹਾਨੂੰ ਕਲੇਸ਼ ਲੱਗਣ ਡਿਆ ਪੈਂਦੀ।
ਉਹ ਤੈਨੂੰ ਪਤਾ ਮੈਨੂੰ ਫੀਵਰ ਹੋ ਗਿਆ, ਤਾਂ ਕਰਕੇ ਮੈਂ ਘਰ ਰਿਹਾ ਤੇ ਮੇਰਾ ਜੀਣਾ ਹਰਾਮ ਕਰਤਾ ਸੀ। ਏਦਾਂ ਵਾ, ਓਦਾਂ ਵਾ, ਠੰਡ 'ਚ ਬਹਿ ਜਾਓ, ਉੱਪਰ ਬਹਿ ਜਾਓ, ਥੱਲੇ ਬਹਿ ਜਾਓ, ਆਹ ਕੰਮ ਕਰਨਾ, ਤੈਨੂੰ ਪਤਾ ਹੀ ਆ ਫਿਰ ਮੈਨੂੰ ਘਰ ਵੀ ਨਹੀਂ ਬਹਿਣ ਦਿੰਦੀ ਉਦੋਂ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪ ਹੀ ਫੋਨ ਕਰਕੇ ਪੁੱਛ ਲਿਓ ਕਿੱਥੇ ਰਹਿ ਗਏ ਆ, ਆਉਣ ਹੀ ਦੇ ਹੁਣੇ ਰਸਤੇ 'ਚ।
ਤੇਰੇ ਫੋਨ ਦਾ ਬੈਲੈਂਸ ਮੁੱਕਾ ਵਾ, ਤੂੰ ਫੋਨ ਕਰ ਲੈ ਸਾਨੂੰ।
ਪੁੱਛ ਲੈਂਦੀ ਹਾਂ।
ਚੁੱਕਿਆ ਨਹੀਂ ਫੋਨ ਤੇਰਾ?
ਨਹੀਂ, ਚੁੱਕਣ ਨਹੀਂ ਦੇ, ਲੱਗਦਾ ਰਸਤੇ 'ਚ ਹੋਣੇ।
ਅਹ ਜੀਣਾ ਹਰਾਮ ਕੀਤਾ ਇਹਨੇ, ਨੌਕਰੀ ਕਾਹਦੀ ਕਰਦੀ। ਪਹਿਲਾਂ ਉਹਨੂੰ ਮੇਮ ਸਾਹਿਬ ਨੂੰ ਨਾ ਵੀਹ ਵੀਹ ਫੋਨ ਕਰੋ ਤੇ ਫੇਰ ਇਹ ਫੋਨ ਚੁੱਕਦੀ।
ਅੱਜ ਫੇਰ ਲੇਟ ਹੋ ਗਈ ਆ, ਗੁੱਸਾ ਕਰਨਗੇ, ਘਰ ਹੈਗੇ ਨੇ। ਸਿਮਰਤ, ਸਿਮਰਤ, ਹਾਂ, ਲੈ ਫੜ, ਮਾਰਕੀਟ ਚੋਂ ਨਾ ਖਾਣ ਪੀਣ ਦਾ ਤੇਰੇ ਵਾਸਤੇ ਸਮਾਨ ਲੈ ਕੇ ਆਈ ਮੈਂ।
ਆ ਗਏ ਭਾਬੀ? ਅੱਛਾ, ਮੈਂ ਲੈ ਕੇ ਆਉਣੀ। ਭਾ- ਭਾਬੀ ਤੁਸੀਂ ਫੋਨ ਕਿਉਂ ਨਹੀਂ ਚੁੱਕਣ? ਮੈਂ ਤੁਹਾਨੂੰ ਫੋਨ ਕਰਨ ਨਹੀਂ ਸੀ।
ਫੋਨ ਕੀਤੇ ਸੀ ਮੈਨੂੰ?
ਹਾਂਜੀ, ਮੈਂ ਕਾਫੀ ਟਾਈਮ ਦੀ ਦਈ ਸੀ ਫੋਨ ਕਰਨ ਤੇ ਵੀਰਾ ਵੀ ਕਹਿੰਦਾ ਸੀ ਕਿ ਇੱਕ ਵਾਰੀ ਲਾ ਕੇ ਪੁੱਛ ਲੈ ਟਾਈਮ ਕਿੰਨਾ ਹੋ ਚੱਲਿਆ।
ਫੋਨ ਨਾ ਮੇਰਾ ਪਰਸ ਵਿੱਚ ਨਾਲ ਬੈਟਰੀ ਲੋ ਹੋ ਗਈ ਸੀ ਤੇ ਮੈਂ ਫਿਰ ਚਾਰਜ ਲਾਇਆ ਨਹੀਂ ਸੀ, ਟਾਈਮ ਤਾਂ ਛੁੱਟੀ ਦਾ ਹੋ ਹੀ ਗਿਆ ਸੀ। ਮੈਂ ਕਿਹਾ ਚੱਲ ਘਰ ਜਾਂਦੀ ਹੁਣ ਸਿੱਧੇ, ਵੈਸੇ ਵੀ ਘਰ ਹੀ ਆਣਾ ਸੀ। ਇਹ ਲੈ ਲਾ। ਤੂੰ ਪਾ ਕੇ ਨਾ।
ਹਾਂ ਹਾਂ ਕੋਈ ਨੀ, ਮੈਂ ਪਾ ਕੇ ਲਿਆਉਣੀ।
ਆ ਗਏ ਮੇਮ ਸਾਹਿਬ, ਸੁਣ ਲਾ, ਆਰਡਰ ਝਾੜਤਾ ਤੇਰੇ ਤੇ ਆਉਂਦਿਆਂ ਸਰ। ਠੰਡ ਚੋਂ ਆਏ ਨਾ, ਇਹਨਾਂ ਦੇ ਹੱਥ ਜਿਹੜੇ ਨਾ ਬਰਫ਼ 'ਚ ਪਏ ਆ, ਤਾਂ ਕਰਕੇ ਆਉਂਦਿਆਂ ਹੀ ਆਰਡਰ ਝਾੜਤਾ ਆ, ਚੀਜ਼ ਗਰਮ ਕਰਕੇ ਲੈ ਆ, ਐਦਾਂ ਕਰਦੇ ਉਦਾਂ ਕਰਦੇ। ਤੇਰੇ ਹੱਥ ਟੁੱਟੇ ਆ? ਤੂੰ ਨਹੀਂ ਲਿਆ ਸਕਦੀ? ਤੂੰ ਨਹੀਂ ਗਰਮ ਕਰਕੇ ਦੇ ਸਕਦੀ ਕੁੜੀ ਨੂੰ?
ਨਹੀਂ ਵੀਰੇ, ਕੋਈ ਗੱਲ ਨਹੀਂ, ਮੈਂ ਕਰ ਲੈਣੀ ਹੁਣੇ ਤੇ ਭਾਬੀ ਬਾਹਰੋਂ ਆਏ, ਮੈਂ ਪਾਣੀ ਲਿਆ ਕੇ ਦੇਣ ਨਾਲੇ ਭਾਬੀ ਨੂੰ।
ਤੂੰ ਚੁੱਪ ਕਰ ਜਾ, ਆਪੇ ਪੀ ਲੂਗੀ, ਉਹਦੇ ਪੈਰਾਂ ਨੂੰ ਮਹਿੰਦੀ ਲੱਗੀ ਆ। ਚੱਲ ਜਾ ਪਾ ਕੇ ਲਿਆ।
ਤੂੰ ਰਹਿਣ ਦੇ, ਮੈਂ ਲੈ ਆਉਂਦੀ।
ਜ਼ਿਆਦਾ ਨਾ ਇਹਨੂੰ ਭੂਏ ਚੜਾਇਆ ਕਰ।
ਵੀਰੇ, ਤੂੰ ਕਿਉਂ ਏਦਾਂ ਗੁੱਸੇ ਨਾਲ ਬੋਲਣ ਦਿਆ ਪੈਣਾ? ਅਜੇ ਭਾਬੀ ਨੇ ਘਰੇ ਪੈਰ ਹੀ ਰੱਖਿਆ, ਤੁਸੀਂ ਉਸੇ ਵੇਲੇ ਨੂੰ ਬੋਲਣ ਦਿਆ ਪੈਂਦੇ ਜੇ।
ਕੀ ਗੱਲ, ਪੰਜ ਕਿਲੋਮੀਟਰ ਪਿੱਛੋਂ ਤੁਰ ਕੇ ਆ ਗਈ ਆ, ਚੰਗੀ ਭਲੀ ਆਈ ਆ ਤੇ ਇਹਦੇ ਘਰ ਆਪਣੇ ਕੰਮ ਕਰ ਲੂਗੀ ਮਾਸਾ ਤੇ ਕੀ ਹੋ ਜਾਊਗਾ?
ਕਰਦੇ ਹੀ ਆ ਕੰਮ, ਮੈਂ ਕਿਹੜਾ ਅੱਗੇ ਕਿਤੇ ਰੋਜ਼ ਕੰਮ ਕਰਦੀ? ਜੇ ਉਹ ਚੀਜ਼ ਲੈ ਹੀ ਆਏ, ਘੱਟੋ ਘੱਟ ਮੈਨੂੰ ਪਾ ਕੇ ਤੇ ਦੇ ਲੈਣ ਦੋ ਉਹਨਾਂ ਨੇ ਚੀਜ਼।
ਕੋਈ ਗੱਲ ਨਹੀਂ, ਆਪੇ ਖਾ ਲੂਗੀ, ਜ਼ਿਆਦਾ ਨਾ ਇਹਨੂੰ ਪੁੱਛ ਪੁੱਛ ਕਰਿਆ ਕਰ।
ਤੇਰਾ ਤਾਂ ਵੀਰੇ ਸੁਭਾਅ ਹੀ ਪਤਾ ਨਹੀਂ ਕਿੱਦਾਂ ਦਾ ਵਾ।
ਇੱਕ ਇਹਦਾ ਫਾਇਦਾ ਸੋਚੋ, ਇੱਕ ਭਾਬੀ ਦੀ ਚਮਚੀ ਬਣ ਕੇ ਬਹਿ ਗਈ ਆ ਏਦਾਂ ਤੇ ਓਦਾਂ। ਜਾ ਫਿਰ ਕਰ ਕੰਮ, ਮੈਨੂੰ ਕੀ ਆ, ਠੰਡ ਹੈਗੀ ਆ।
ਇਹ ਕੀ ਕਰਨ ਦੀ ਆ?
ਹਾਂਜੀ, ਬਸ ਉਹ ਅਹ, ਸਮਾਨ ਵਗੈਰਾ ਰੱਖਣ ਲਈ ਸੀ।
ਤਰੀਕ ਕਿੰਨੀ ਭਲਾ ਅੱਜ?
ਅੱਜ ਦਸ ਤਰੀਕ ਹੈਗੀ ਹੈ।
ਤੇ ਫਿਰ ਦਸ ਤਰੀਕ ਤੇ ਤੇਰੇ ਦਿਮਾਗ 'ਚ ਕੋਈ ਗੱਲ ਨਹੀਂ ਹੈ?
ਮੈਂ ਸਮਝੀ ਨਹੀਂ, ਕੀ ਕਹਿਣਾ ਜੀ?
ਆ ਜਿਹੜਾ ਐਪਲ ਦਾ ਫੋਨ ਫਾਈਨੈਂਸ ਕਰਾਇਆ ਸੀ, ਆ ਚੀਜ਼ਾਂ ਲਈਆਂ ਜਿਹੜੀਆਂ, ਇਹ ਕਿਸ ਤਰ੍ਹਾਂ ਕਿਹਨੇ ਤਾਰਨੀਆਂ? ਮੈਂ?
ਨਹੀਂ, ਮੈਂ ਤਾਰਨੀ ਹੈ।
ਆ ਤੇ ਸ਼ੌਂਕ ਤੇ ਤੂੰ ਆਪਣੇ ਪੂਰੇ ਕਰਦੀ ਨਾ, ਤੂੰ ਤਾਰਨੀਆਂ। ਆਪਣੀ ਕਮਾਈ ਦਾ ਰੋਬ ਨਾ ਮੇਰੇ ਤੇ ਨਾ ਜ਼ਿਆਦਾ ਮਾਰੀ, ਲੱਗੀ ਸਮਝ?
ਮੈਂ ਰੋਕ ਕਦੋਂ ਪਾਨੀ ਹੈਗੀ ਆ? ਮੈਨੂੰ ਪਤਾ ਮੈਂ ਤੁਹਾਨੂੰ ਪੈਸੇ ਦੇਣੇ, ਮੈਂ ਰਾਤੀ ਫੜਾ ਹੀ ਦੇਣੇ ਸੀ ਤੁਹਾਨੂੰ।
ਆ ਫੜਾ ਦੇਣੇ, ਉਦੋਂ ਫੜਾਵੀਂ ਜਦੋਂ ਸਿਬਲ ਖਰਾਬ ਹੋ ਜਾਊਗਾ। ਟਾਈਮੋ ਬੇ ਟਾਈਮ ਪਾਇਆ ਕਰ ਕਿਸ਼ਤ। ਇਹਨਾਂ ਚੀਜ਼ਾਂ ਚੁੱਕੀ ਜਾਂਦੀ, ਲਈ ਜਾਂਦੀ ਆ, ਕਰਜ਼ਾ ਸਿਰ ਤੇ ਚੜਾਈ ਜਾਂਦੀ ਆ, ਲੈਂਦੀ ਵੀ ਮੇਰੇ ਨਾਂ ਤੇ ਆ, ਮੁੜ ਕੇ ਕਿਸ਼ਤਾਂ ਦੇਣ ਲੱਗਿਆਂ ਇਹਦੀ ਜਾਨ ਨਿਕਲਦੀ ਇਹਦੀ। ਪੈਰੋਂ ਤਾਂ ਐਂ ਘੁੱਟ ਕੇ ਬਹਿ ਜਾਂਦੀ ਆ ਜਿੱਦਾਂ ਪਤਾ ਨਹੀਂ ਕੀ ਆ।
ਆਟਾ ਵੀ ਨਹੀਂ ਪਲਟਿਆ। ਆਏ।
ਅੰਜੂ।
ਹਾਂਜੀ ਦੀਦੀ।
ਕੀ ਕਰਨ ਡਈ ਆ ਤੂੰ?
ਆਟਾ ਡੱਬੇ 'ਚ ਪਲਟ ਕੇ ਨਾ ਤੇ ਬਸ ਗੁੰਨਣ ਲੱਗੀ ਸਾਂ।
ਤੇ ਕੋਈ ਨਹੀਂ, ਮੈਂ ਪਲਟ ਲੈਣਾ ਸੀਗਾ ਤੇ ਮੈਂ ਆਪੇ ਕਰ ਲੈਣਾ ਸੀ ਸ਼ਾਮ ਦਾ ਕੰਮ।
ਨਹੀਂ ਦੀਦੀ, ਮੈਂ ਵੇਖੋ ਝਟਪਟ ਕਰ ਲੈਣਾ ਸਾਰਾ ਕੰਮ, ਤੁਸੀਂ ਫਿਕਰ ਨਾ ਕਰੋ ਬਸ।
ਮੇਰੀ ਇੱਕ ਗੱਲ ਸੁਣ, ਸਵੇਰੇ ਤੂੰ ਜਦੋਂ ਜਾਨੀ ਆ ਆਫਿਸ, ਸਾਰਾ ਕੰਮ ਕਰਕੇ ਜਾਨੀ ਆ, ਕਿਸੇ ਨੂੰ ਕੁਛ ਨਹੀਂ ਕਰਨ ਦਿੰਦੀ ਕਿ ਸਾਰਾ ਦਿਨ ਮੁੜ ਕੇ ਮੈਂ ਆਫਿਸ ਰਹਿਣਾ ਵਾ ਤੇ ਕਿਸੇ ਨੂੰ ਕੋਈ ਤੰਗੀ ਨਾ ਹੋਵੇ।
ਤੇ ਫਿਰ ਕੀ ਹੋਇਆ?
ਤੇ ਦੁਪਹਿਰੇ ਸਿਮਰਤ ਕਰ ਲੈਂਦੀ ਆ ਤੈਨੂੰ ਪਤਾ।
ਦੀਦੀ, ਉਹਨੂੰ ਸਿਖਾਣਾ ਵੀ ਤਾਂ ਹੈ ਨਾ ਫਿਰ।
ਤਾਂ ਹੀ ਕਿਹਾ ਨਾ ਕਿ ਉਹਨੂੰ ਵੀ ਅਸੀਂ ਤਾਂ ਲਾਉਂਦੇ ਆ ਕਿ ਥੋੜੀ ਜਾਚ ਸਿੱਖੇ, ਕਿਉਂਕਿ ਅਗਲੇ ਘਰ ਜਾਣਾ ਵਾ ਕੱਲ ਨੂੰ, ਉੱਥੇ ਜੇ ਉਹਨੂੰ ਜਾਚ ਨਾ ਹੋਊਗੀ ਤੇ ਅਗਲੇ ਸਾਲ ਘਰ ਜਾ ਕੇ ਕਿੱਦਾਂ ਕੰਮ ਕਰੂਗੀ?
ਉਹ ਤੇ ਹੈ।
ਤੇ ਰਾਤ ਦਾ ਕੰਮ ਆ, ਉਹ ਤੇ ਤੂੰ ਮੇਰੇ ਤੇ ਛੱਡ ਦੇ, ਮੈਂ ਆਪੇ ਕਰ ਲੂੰਗੀ।
ਲੋ ਦੀਦੀ, ਹਮੇਸ਼ਾ ਤੁਸੀਂ ਕੰਮ ਕੀਤੇ ਨੇ, ਮੇਰੇ ਵਿਆਹ ਤੋਂ ਪਹਿਲਾਂ ਵੀ ਤੁਸੀਂ ਕੀਤੇ ਸੀ। ਹੁਣ ਮੈਨੂੰ ਕਰਨ ਦਿਓ ਨਾ ਥੋੜਾ ਬਹੁਤਾ ਕੰਮ, ਨਾਲ ਮੇਰਾ ਟਾਈਮ ਪਾਸ ਨਹੀਂ ਹੁੰਦਾ। ਕੀ ਕਰਨਾ ਹੈ, ਜਾ ਕੇ ਬਹਿਣਾ ਹੀ ਹੈ ਕੱਲਿਆਂ। ਕੰਮ ਕੀਤੇ ਮੇਰਾ ਟਾਈਮ ਨਿਕਲ ਜਾਣਾ ਮੈਂ। ਕੋਈ ਗੱਲ ਨਹੀਂ, ਮੈਂ ਕਰ ਲਾਂਗੀ।
ਮੇਰੀ ਗੱਲ ਸੁਣ ਇੱਕ, ਮੇਰੀ ਇੱਕ ਨਾਲ ਗੱਲ ਸੁਣ, ਆ ਸੁੱਖ ਕਿਉਂ ਤੈਨੂੰ ਚੌਵੀ ਘੰਟੇ ਚੀਕ ਕੇ ਚੀਕ ਕੇ ਬੋਲਦਾ ਹੀ ਰਹਿੰਦਾ ਵਾ? ਮੈਂ ਉੱਪਰ ਸੁਣਦੀ ਪਈ ਸੀਗੀ, ਕੀ ਤੁਹਾਡੇ ਵਿੱਚ ਕੋਈ ਗੱਲ ਹੋਈ ਆ?
ਪਤਾ ਨਹੀਂ ਦੀਦੀ ਕੀ ਹੋ ਗਿਆ ਇਹਨਾਂ ਨੂੰ। ਇੰਨੇ ਪਿਆਰ ਨਾਲ, ਇੰਨੇ ਚੰਗੇ ਤਰੀਕੇ ਮੇਰੇ ਨਾਲ ਰਹਿੰਦੇ ਸੀ। ਜਦੋਂ ਦੀ ਮੈਂ ਕੰਮਕਾਰ 'ਚ ਲੱਗ ਗਈ ਆ ਨਾ, ਮੈਨੂੰ ਚੱਜ ਨਾਲ ਬੁਲਾਉਂਦੇ ਹੀ ਨਹੀਂ। ਇਹਨਾਂ ਨੂੰ ਪੁੱਛ ਕੇ ਮੈਂ ਨੌਕਰੀ ਕੀਤੀ ਸੀ। ਤੁਹਾਨੂੰ ਪਤਾ ਨਾ ਕੰਮਕਾਰ 'ਚ ਘਾਟਾ ਪੈ ਗਿਆ ਸੀ, ਹਾਲਾਤ ਉਹੋ ਜਿਹੇ ਹੋ ਗਏ। ਕੱਲ ਨੂੰ ਭੈਣ ਵੀ ਤਾਂ ਵਿਆਹ ਨਹੀਂ ਘਰ 'ਚ, ਵੱਡੇ ਵੀਰ ਜੀ ਕਿੰਨਾ ਕੁ ਕਰਨਗੇ, ਰਲ ਕੇ ਹੀ ਕਰਨਗੇ ਜੋ ਕਰਨਗੇ। ਮੈਂ ਕਿਹਾ ਚੱਲ ਜਦ ਤੱਕ ਤੁਹਾਡਾ ਕੰਮ ਨਹੀਂ ਸੈੱਟ ਹੁੰਦਾ, ਫਿਰ ਦੁਬਾਰਾ ਮੈਂ ਵੀ ਜੋਬ ਕਰ ਲੈਣੀ, ਮੈਂ ਪੜ੍ਹੀ ਲਿਖੀ ਆ। ਕਹਿੰਦੇ ਸੀ ਹਾਂ ਕਰ ਲਾ, ਮੈਂ ਕਰ ਲਈ। ਪਰ ਪਿਛਲੇ ਤਿੰਨ ਚਾਰ ਮਹੀਨਿਆਂ 'ਚ ਨਾ ਮੱਥੇ ਵੱਟ ਹੀ ਇਹਨਾਂ ਦੇ ਪਿਆ ਰਹਿੰਦਾ ਹੈ। ਪਤਾ ਨਹੀਂ ਕਿਸ ਗੱਲ ਦਾ ਗੁੱਸਾ ਕਰਦੇ ਨੇ, ਮੈਨੂੰ ਸਮਝ ਨਹੀਂ ਆਈ ਅਜੇ ਦਿਨ ਤੱਕ।
ਅੰਜੂ, ਦੱਸਾਂ ਕੀ ਆ, ਜਿਹੜੇ ਬੰਦੇ ਨਾ ਹਮੇਸ਼ਾ ਆਪ ਆਪਣੀਆਂ ਜ਼ਿੰਮੇਵਾਰੀਆਂ ਚੁੱਕਦੇ ਹੋਣ ਜਾਂ ਕਿੱਦਾਂ, ਜਦੋਂ ਉਹਨਾਂ ਦੀ ਜਨਾਨੀ ਤੇ ਕੰਮ ਹੋਵੇ ਨਾ ਵੀ ਜਨਾਨੀ ਕਰਦੀ ਜਾਂ ਕਿੱਦਾਂ, ਥੋੜਾ ਬਹੁਤ ਮਨ ਤੇ ਆ ਹੀ ਜਾਂਦਾ ਵਾ। ਤੈਨੂੰ ਪਤਾ ਸੁੱਖ ਸ਼ੁਰੂ ਤੋਂ ਹੀ ਇੰਨਾ ਹੈਗਾ ਕਿ ਉਹਨੇ ਆਪਣਾ ਕੰਮ ਆਪੇ ਕਰਨਾ ਵਾ। ਹਾਂ, ਤੈਨੂੰ ਪਤਾ ਰੇ ਵੱਡੇ ਵੀਰ ਜੀ ਨੇ ਮੈਨੂੰ ਵੀ ਨੀ ਕਦੀ ਕੰਮ ਤੇ ਜਾਣ ਦਿੱਤਾ ਕਿ ਨਹੀਂ ਜਨਾਨੀਆਂ ਘਰ ਹੀ ਵਧੀਆ ਰਹਿੰਦੀਆਂ, ਚੰਗੀਆਂ ਵਾ, ਠੀਕ ਆ।
ਹਾਂਜੀ। ਹਾਂਜੀ।
ਤੇ ਹੁਣ ਤੂੰ ਕੰਮ ਕਰਦੀ ਆ ਨਾ, ਥੋੜਾ ਜਿਹਾ ਨਾ ਉਹ ਅਪਸੈਟ ਜਿਹਾ ਰਹਿੰਦਾ ਵਾ ਕਿ ਮੇਰੀ ਜਨਾਨੀ ਕੰਮ ਕਰਦੀ, ਉਹਨੂੰ ਇਹ ਕਿ ਮੈਂ ਖਰੇ ਆਪਣੀ ਜਨਾਨੀ ਦੇ ਸਿਰ ਤੇ ਆ ਜਾਂ ਕਿੱਦਾਂ ਵਾ। ਪਹਿਲੇ ਉਹ ਤਾਂ ਵਧੀਆ ਰਹਿੰਦਾ ਸੀ ਕਿ ਉਹ ਆਪ ਕੰਮ ਕਰਦਾ ਸੀ, ਖੁਸ਼ ਰਹਿੰਦਾ ਸੀ। ਹੁਣ ਜਿੱਦੋਂ ਦਾ ਉਹਦਾ ਕੰਮ ਥੋੜਾ ਜਿਹਾ ਹੋਇਆ ਵਾ ਨਾ ਗੜਬੜ, ਤੈਨੂੰ ਪਤਾ ਕੰਮ ਤੇ ਉੱਤੇ ਥੱਲੇ ਹੁੰਦੇ ਹੀ ਰਹਿੰਦੇ ਆ, ਇੰਨੀ ਟੈਨਸ਼ਨ ਵਾਲੀ ਕਿਹੜੀ ਗੱਲ ਆ। ਪਰ ਪਤਾ ਨਹੀਂ ਕਿਉਂ ਇੰਨਾ ਚਿੜਚਿੜਾ ਜਿਹਾ ਹੋ ਗਿਆ ਵਾ। ਕੋਈ ਗੱਲ ਨਹੀਂ, ਮੈਂ ਇਹਨਾਂ ਗੱਲ ਕਰਦੀ ਹਾਂ।
ਨਹੀਂ, ਰਹਿਣ ਦੋ ਦੀਦੀ, ਗੁੱਸਾ ਕਰਨਗੇ। ਅੱਗੇ ਗੁੱਸੇ 'ਚ ਬੜਾ ਕੁਝ ਬੋਲ ਜਾਂਦੇ ਨੇ, ਮੈਂ ਤਾਂ ਅੱਗੋਂ ਪਲਟ ਕੇ ਜਵਾਬ ਵੀ ਨਹੀਂ ਦਿੰਦੀ। ਆ ਹੁਣ ਵੇਖੋ, ਮੈਂ ਆਈ ਸਾਂ, ਸਿਮਰਤ ਵਾਸਤੇ ਖਾਣ ਪੀਣ ਨੂੰ ਲੈ ਆਈ ਸਾਂ, ਤੇ ਮੈਂ ਕਿਹਾ ਚੱਲ ਕਿਸ਼ਤਾਂ ਦਾ ਮੈਨੂੰ ਧਿਆਨ 'ਚ ਨਿਕਲ ਗਿਆ ਸੀ, ਪਰ ਮੈਨੂੰ ਸ਼ਾਮ ਤੱਕ ਆ ਹੀ ਜਾਣਾ ਸੀ ਯਾਦ ਕਿ ਕਿਸ਼ਤਾਂ ਦੇਣੀਆਂ। ਜਦੋਂ ਮੈਂ ਡੈਰੀ ਖੋਲਣੀ ਸੀ, ਪੈਸੇ ਤੇ ਮੈਂ ਰਾਤੀ ਫੜਾ ਦੇਣੇ ਸੀ। ਮੈਨੂੰ ਵੀ ਪਤਾ ਮੈਂ ਆਪਣੀ ਮਰਜ਼ੀ ਨਾਲ ਚੀਜ਼ਾਂ ਲਿੱਤੀਆਂ। ਮੈਨੂੰ ਖਰੀਆਂ ਖੋਟੀਆਂ ਸੁਣਾਉਣ ਲੱਗ ਪਈ। ਮੇਰੇ ਦਿਲ ਨੂੰ ਬੜਾ ਹੋਇਆ ਕਿ ਮੇਰਾ ਬੰਦਾ ਜਿਹਨੇ ਮੈਨੂੰ ਕਦੀ ਉੱਚੀ ਆਵਾਜ਼ 'ਚ ਕਦੀ ਤੂੰ ਨਹੀਂ ਸੀ ਕੀਤਾ, ਅੱਜ ਮੈਨੂੰ ਔਖਾ ਹੋ ਕੇ ਬੋਲਦਾ ਪਿਆ ਹੈ। ਇਹ ਕਿਉਂ ਨਹੀਂ ਸਮਝਦਾ ਕਿ ਮੈਂ ਉਹਦੇ ਦੁੱਖ ਸੁੱਖ ਦੀ ਭਾਈਵਾਲ ਹਾਂ? ਜਿਸ ਦਿਨ ਇਹਨਾਂ ਦਾ ਕੰਮ ਸੈੱਟ ਹੋ ਗਿਆ ਨਾ ਇਹਨਾਂ ਦਾ, ਮਜਾਲ ਹੈ ਮੈਂ ਦੂਜੇ ਪਲ ਵੀ ਘਰੋਂ ਬਾਹਰ ਨਿਕਲ ਜਾਵਾਂ। ਨਹੀਂ ਜਾਵਾਂਗੀ, ਮੇਰਾ ਕਿੱਥੇ ਜੀ ਕਰਦਾ ਜੇ। ਮੈਂ ਤੇ ਬਸ ਇਹਨਾਂ ਦੇ ਨਾਲ ਥੋੜਾ ਸਾਥ ਹੀ ਦੇਣ ਨਹੀਂ ਆ।
ਅੰਜੂ, ਤੈਨੂੰ ਪਤਾ ਵਾ ਨਾ ਬਾਹਰ ਪਲਾਟ ਵਗੈਰਾ ਵੀ ਲਏ, ਕਿੰਨਾ ਬੋਝ ਆ ਉਹਦੇ ਸਿਰ ਤੇ।
ਹਾਂਜੀ।
ਕੰਮ ਡਾਊਨ ਹੋ ਗਿਆ, ਇਸ ਕਰਕੇ ਨਾ ਥੋੜੀ ਟੈਨਸ਼ਨ ਜਿਹੀ ਚ ਰਹਿੰਦਾ ਵਾ। ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾਵਾਂਗੀ, ਠੀਕ ਹੋ ਜਾਏਗਾ। ਤੇ ਹੁੰਦਾ ਨਾ ਨਿੱਕੀ ਨਿੱਕੀ ਗੱਲ ਜਿਹੜੀ ਚਿੰਗਿਆਰੀ ਹੁੰਦੀ ਆ ਨਾ, ਇੱਕ ਦਿਨ ਫਿਰ ਅੱਗ ਬਣ ਜਾਂਦੀ ਆ। ਜੇ ਮੈਂ ਹੁਣੇ ਉਹਨੂੰ ਸਮਝਾਉਂਗੀ ਨਾ, ਸਹੀ ਹੋ ਜਾਊਗਾ, ਗੱਲ ਨੂੰ ਸਮਝੂਗਾ।
ਠੀਕ ਹੈ ਭਾਬੀ, ਫਿਰ ਤਰੀਕੇ ਨਾਲ ਗੱਲ ਕਰਨਾ, ਕਿਤੇ ਉਹ ਨਾ ਹੋਵੇ ਘਰ 'ਚ ਤਮਾਸ਼ਾ ਹੀ ਕੋਈ ਲੱਗ ਜਾਵੇ।
ਕੋਈ ਨਹੀਂ ਨਹੀਂ, ਮੈਂ ਉਹਨਾਂ ਆਰਾਮ ਨਾਲ ਹੀ ਗੱਲ ਕਰੂੰਗੀ।
ਚਲ ਠੀਕ ਹੈ, ਮੈਂ ਹੁਣ ਇੱਧਰ ਥੋੜਾ ਜਿਹਾ ਕਰ ਲੈਣੀ ਕੰਮ, ਮੁੜ ਕੇ ਸਬਜ਼ੀ ਤੁਸੀਂ ਬਣਾ ਲੈਣਾ।
ਚੱਲ ਠੀਕ ਆ, ਠੀਕ।
ਠੀਕ ਹੈ।
ਗੱਲਾਂ ਬਾਤਾਂ ਹੁੰਦੀਆਂ ਭੈਣ ਭਰਾਵਾਂ ਵਿੱਚ।
ਕੋਈ ਗੱਲ ਨਹੀਂ ਹੁੰਦੀ ਆ ਭਾਬੀ ਜੀ, ਉਦਾਂ ਹੀ ਬੈਠੇ ਆ।
ਤੇ ਉਹਨੂੰ ਵੀ ਕਿਤੇ ਲਾਗੇ ਬਿਠਾ ਲਿਆ ਕਰੋ, ਉਹ ਵੀ ਕਿਤੇ ਹੱਸ ਖੇਡ ਲਿਆ ਕਰੇ।
ਸਾਰੀ ਦਿਹਾੜੀ ਦਫ਼ਤਰ ਬੈਠੀ ਰਹਿੰਦੀ ਕੁਰਸੀ ਤੇ, ਉੱਥੇ ਕੀ ਕਰਦੀ ਆ?
ਬਸ ਇਹੋ ਸੁਭਾਅ ਜੇ। ਮੈਂ ਹੁਣੇ ਭਾਬੀ ਬਾਰੇ ਦੇਹੀ ਗੱਲ ਕਰਨ, ਮੈਂ ਕਿਹਾ ਕਿ ਜੇ ਉਹ ਵਿਚਾਰੇ ਆਏ ਆ ਕੰਮ ਤੋਂ ਰੈਸਟ ਕਰਨ ਦੋ, ਤੇ ਜੇ ਮੈਂ ਕਿਸੇ ਕੰਮ ਨੂੰ ਹੱਥ ਲਾਉਣੀ ਨਾ ਤੇ ਵੀਰਾ ਮੈਨੂੰ ਬੋਲਣ ਦਿਆ ਪੈਂਦਾ ਕਿ ਤੂੰ ਕਿਉਂ ਕੰਮ ਕਰਦੀ, ਉਹ ਆਪੇ ਆ ਕੇ ਕਰ ਲੂਗੀ, ਤੂੰ ਆ ਵੀ ਨਾ ਕਰ, ਤੂੰ ਆ ਵੀ ਨਾ ਕਰ, ਸਾਰਾ ਸਿਰ ਉਹਦੇ ਸਿਰ ਤੇ ਪਾ ਦੇ ਕੰਮ।
ਦੱਸੋ ਭਾਬੀ ਜੀ, ਮੈਂ ਗਲਤ ਗੱਲ ਕਰਨ ਦਿਆਂ ਕੋਈ? ਜਦੋਂ ਤੋਂ ਵਿਆਹੀ ਗਈ ਤਾਂ ਫਿਰ ਤੂੰ ਕੰਮ ਕਰਨੇ ਅੱਗੇ ਸਾਰੇ ਆ ਕੇ।
ਸੁੱਖ, ਮੇਰੀ ਇੱਕ ਗੱਲ ਸੁਣ, ਤੂੰ ਇਦਾਂ ਦਾ ਪਹਿਲੇ ਤੇ ਨਹੀਂ ਸੀਗਾ ਜਿੱਦਾਂ ਦਾ ਹੁਣ ਹੋ ਗਿਆ ਵਾ।
ਉਹਨੂੰ ਭਾਬੀ ਜੀ ਸਾਰਾ ਦਿਨ ਮੇਰਾ ਸਿਰ ਚੱਟਦੀ ਰਹਿੰਦੀ ਆ, ਜਦੋਂ ਵੇਖੋ ਚੀਜ਼ਾਂ ਕਰਜ਼ੇ ਦੇ ਚੁੱਕੀ ਜਾਂਦੀ ਆ, ਬਾਹਰੋਂ ਆਪਦੀਆਂ ਮਰਜ਼ੀਆਂ ਕਰਦੀ ਆ। ਫਿਰ ਤੁਸੀਂ ਕੀ ਚਾਹੁੰਦੇ ਹੋ, ਮੈਂ ਤਾਂ ਥੱਲੇ ਲੱਗ ਕੇ ਰਵਾਂ?
ਤੇ ਜੇ ਉਹ ਆਪਣਾ ਕਮਾਉਂਦੇ ਆ ਤੇ ਘੱਟੋ ਘੱਟ ਜੇ ਤੁਹਾਨੂੰ ਕਿਸ਼ਤਾਂ ਦੇ ਡਰ ਆ, ਜੇ ਕਮਾਉਂਦੇ ਤੇ ਲਾਹ ਵੀ ਦੇਣਗੇ। ਏਦਾਂ ਕਾਹਦਾ ਡਰ ਦੱਸੋ ਤੁਹਾਨੂੰ ਤੁਹਾਨੂੰ ਦੇਣੀਆਂ ਪੈ ਜਾਣ।
ਉਹ ਵੀ ਉਹ ਵੀ ਮੈਂ ਚੇਤਾ ਕਰਾਉਂਦਾ ਹੀ, ਫੇਰ ਜਾ ਕੇ ਲਾਉਂਦੀ ਉਹ ਕਿਸ਼ਤਾਂ।
ਓਹੋ ਸੁੱਖ, ਫੇਰ ਕੀ ਹੋਇਆ? ਆਈ ਤੇ ਹੁੰਦਾ ਵਾ ਦੋਵਾਂ ਜੀਆਂ ਦਾ ਆਪਸ ਚ। ਜੇ ਉਹ ਭੁੱਲ ਗਈ ਤੇ ਤੂੰ ਚੇਤਾ ਕਰਾ ਦੇ, ਜੇ ਤੂੰ ਭੁੱਲ ਗਿਆ ਉਹ ਚੇਤਾ ਕਰਾ ਦੂਗੀ। ਇਹਦੇ ਵਿੱਚ ਇੰਨਾ ਚਿੜਨ ਵਾਲੀ ਕਿਹੜੀ ਗੱਲ ਆ?
ਨਾਲੇ ਮੇਰੀ ਇੱਕ ਗੱਲ ਸੁਣ, ਜੇ ਤੇਰਾ ਕੰਮ ਚੱਲ ਥੋੜਾ ਡਾਊਨ ਹੋ ਗਿਆ ਵਾ ਤੇ ਤੂੰ ਇੰਨਾ ਚਿੜਾ ਚਿੜਾ ਹੋ ਗਿਆ ਵਾ, ਕੰਮ ਤੇ ਉੱਤੇ ਥੱਲੇ ਹੁੰਦਾ ਹੀ ਰਹਿੰਦਾ ਵਾ, ਇਹਦੇ ਵਿੱਚ ਉਹਦਾ ਵਿਚਾਰੀ ਦਾ ਕੀ ਕਸੂਰ?
ਹਾਂਜੀ। ਹੂੰ ਹੂੰ।
ਉਹ ਤੇ ਸਮਾਂ ਤੇਰੇ ਨਾਲ ਹੱਥ ਵਟਾਉਣ ਡਈ ਆ ਕਿ ਚੱਲ ਮੈਂ ਵੀ ਚਾਰ ਪੈਸੇ ਕਮਾ ਕੇ ਲਿਆਉਂਗੀ ਤੇ ਕੋਈ ਕੰਮਕਾਰ ਹੋ ਜਾਊਗਾ ਜਾਂ ਵਧੀਆ ਚੱਲ ਜਿਹੜੀ ਵੀ ਚੀਜ਼ ਲੈਣ ਡਈ ਘਰ 'ਚ ਹੀ ਲੈਣ ਡਈ।
ਨਾਲ ਮੇਰੀ ਗੱਲ ਸੁਣੋ ਭਾਬੀ, ਅੱਜ ਕਮਾਉਣ ਲੱਗੀ, ਮੇਰੇ ਤੇ ਕਾਹਦਾ ਅਸਰ ਆ? ਕਮਾਉਂਦੀ ਆ, ਆਪਣੀਆਂ ਚੀਜ਼ਾਂ ਆਪੇ ਲੈ ਕੇ ਆ ਜਾਂਦੀ ਆ। ਨਾਲ ਮੇਰੀ ਗੱਲ ਸੁਣਨੀ, ਮੈਨੂੰ ਕਿਹੜਾ ਉਹਨੇ ਪੈਂਟ ਕੋਟ ਲੈ ਤਾ ਪੰਜ ਹਜ਼ਾਰ ਵਾਲਾ ਜਿਹੜਾ ਤੇ ਸਿਰ ਤੇ ਕਰਜ਼ਾ ਚੜ ਗਿਆ।
ਤੇ ਜਦੋਂ ਭਾਬੀ ਕਹਿ ਦਿੰਦੀ ਕਿ ਦੱਸੋ ਤੁਹਾਨੂੰ ਕੀ ਚੀਜ਼ ਦੀ ਲੋੜ ਹੈ, ਮੈਂ ਤੁਹਾਨੂੰ ਲਿਆ ਦੇਣੀ, ਉਦੋਂ ਤੁਹਾਡੇ ਚੀਗੋ ਜਾਗ ਜਾਂਦੀ, ਨਾ ਨਾ ਮੈਂ ਆਪੇ ਆਪਣਾ ਕਮਾਉਣਾ ਤੇ ਆਪੇ ਆਪਣਾ ਖਰਚਾ ਚੁੱਕ ਲੂੰ, ਮੈਂ ਜਨਾਨੀ ਦੇ ਥੱਲੇ ਨਹੀਂ ਲੱਗ ਸਕਦਾ। ਇਹ 'ਚ ਵੀ ਹੁਣ ਤੁਸੀਂ ਨੀਵੇਂ ਹੁੰਦੇ ਜੇ।
ਚੱਲ ਸਿਮਰਤ, ਸੁੱਖ ਮੇਰੀ ਇੱਕ ਗੱਲ ਸੁਣ, ਐਵੇਂ ਨਹੀਂ ਕਰੀਦਾ ਹੁੰਦਾ, ਨਾਲ ਉਹਦੇ ਨਾਲ ਪਿਆਰ ਨਾਲ ਰਿਹਾ ਕਰ, ਪਿਆਰ ਨਾਲ ਗੱਲ ਕਰਿਆ ਕਰ।
ਹਾਂਜੀ ਭਾਬੀ।
ਸਾਰਾ ਦਿਨ ਅਗਲੀ ਖੱਪ ਕੇ ਆਉਂਦੀ ਆ, ਤੇ ਤੂੰ ਵੀ ਨੀ ਅੱਗੋਂ ਸਿੱਧੇ ਮੂੰਹ ਬੋਲੇਂਗਾ, ਉਹਦੇ ਤੇ ਕੀ ਬੀਤਦੀ ਹੋਊਗੀ ਭਲਾ। ਹੁਣੇ ਪਤਾ ਰਸੋਈ 'ਚ ਕੀ ਆਖਣ ਡਈ ਸੀ? ਆਂਦੀ ਇਹਨਾਂ ਦਾ ਕੰਮ ਵਧੀਆ ਤਰ੍ਹਾਂ ਹੋ ਜੇ ਨਾ, ਚੱਲ ਜੇ ਭਾਬੀ, ਤੇ ਫਿਰ ਮੈਂ ਨਾ ਆਪਣੀ ਨੌਕਰੀ ਛੱਡ ਦੇਣੀ ਆ, ਮੈਂ ਫਿਰ ਘਰ ਹੀ ਰਿਹਾ ਕਰੂੰਗੀ।
ਇਹ ਗੱਲ ਇਹ ਗੱਲ ਇਹ ਕਹਿਣ ਦੀ ਸੀ?
ਤੇ ਹੋਰ ਉਹਨੂੰ ਕਿਤੇ ਚਾਅ ਲੱਗਾ ਵਾ, ਉਹ ਤੇ ਇਹੀ ਤੇਰੇ ਕਰਕੇ ਡਈ ਆ ਨਾ ਕਿਤੇ ਮੇਰੇ ਬੰਦੇ ਦੀ ਨਾ ਪਿੱਠ ਨਾ ਲੱਗੇ ਕਿਸੇ ਤਰ੍ਹਾਂ।
ਤੁਹਾਨੂੰ ਪਤਾ ਭਾਬੀ ਭਾਬੀ ਇੰਨਾ ਵਿਚਾਰੇ ਕਰਦੇ, ਜੇ ਕੋਈ ਖਾਣ ਲਈ ਚੀਜ਼ ਲੈ ਕੇ ਆ ਜਾਂਦੇ ਨਾ, ਚੱਲ ਸਿਮਰਤ ਲਈ ਕੋਈ ਲੈ ਜਾਂਦੀ, ਇਹਨਾਂ ਲਈ ਕੋਈ ਚੀਜ਼ ਲੈ ਜਾਂਦੀ, ਪਰ ਨਾ ਵੀਰੇ ਨੂੰ ਤੇ ਕਹਿਣਾ ਨਾ ਇਹਦੇ ਹੱਥ ਦੀ ਨਾ ਕੋਈ ਜੇ ਚੀਜ਼ ਲਿਆ ਕੇ ਦਿੱਤੀ, ਆਪ ਹੀ ਪਾ ਕੇ ਦਵੇ ਤੇ ਆਪ ਹੀ ਸਾਨੂੰ ਲਿਆ ਕੇ ਦਵੇ, ਇਹ ਨਾ ਉੱਠ ਕੇ ਕੋਈ ਕੰਮ ਕਰਨ।
ਚੱਲ ਠੀਕ ਆ ਸੁੱਖ, ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਆਪਾਂ ਇਹਨੂੰ ਇੰਨਾ ਕਿਉਂ ਪੜਾਉਣ ਡਏ ਆ?
ਹਾਂਜੀ ਭਾਬੀ। ਇਹ ਮੈਂ ਤਾਂ ਭਾਬੀ ਜੀ ਨੂੰ ਅਹ, ਪੜ੍ਹਾਉਣ ਡਿਆ ਵਾਂ ਵੀ ਕੱਲ ਨੂੰ ਪੜ੍ਹੀ ਲਿਖੀ ਹੋਊਗੀ, ਕਿਤੇ ਨਾ ਕਿਤੇ ਅੱਗੇ ਜਾ ਕੇ ਕੰਮ ਇਹਦਾ ਮਤਲਬ ਵੇਖੋਗੀ ਆਪਣਾ ਨਾ। ਇਹ ਜ਼ਰੂਰੀ ਤੇ ਨਹੀਂ ਆ ਹਰ ਵਾਰ ਆਸਮਾਨ 'ਚ ਗੁੱਡੀ ਚੜੀ ਰਵੇ। ਹੋ ਸਕਦਾ ਇਹਦਾ ਘਰ ਵਾਲਾ ਕੱਲ ਨੂੰ ਕੰਮ ਉੱਪਰ ਥੱਲੇ ਹੋਵੇ, ਉਹਦੇ ਨਾਲ ਹੱਥ ਵਟਾਊਗੀ, ਤਾਂ ਕਰਕੇ ਇਹਨੂੰ ਮੈਂ ਪੜ੍ਹਾਉਣ ਡਿਆ।
ਬਸ ਆਹੀ ਗੱਲ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਸੀ। ਤੇ ਜੇ ਅੰਜੂ ਆ ਕੁਛ ਕਰਦੀ ਆ, ਤੇਰਾ ਹੀ ਹੱਥ ਹੀ ਵਟਾਉਣ ਡਈ ਆ ਨਾ ਮਾੜੇ ਟਾਈਮ ਤੇ, ਤੇ ਫਿਰ ਤੇਰੇ ਮੱਥੇ ਤੇ ਇੰਨੀ ਸ਼ਿਕਨ ਕਿਉਂ ਰਹਿੰਦੀ ਆ? ਤੂੰ ਆਪਣੀ ਭੈਣ ਦਾ ਸੋਚਣ ਦਿਆ ਵਾ ਕਿ ਅੱਜ ਮੈਂ ਆਪਣੀ ਭੈਣ ਨੂੰ ਇੰਨਾ ਕੁ ਪੜਾਵਾਂ ਕਿ ਕੱਲ ਨੂੰ ਕੋਈ ਦੁੱਖ ਸੁੱਖ ਹੋਵੇ ਆਪਣੇ ਘਰ 'ਚ ਉਹ ਸਾਥ ਦੇ ਸਕੇ, ਤੇ ਫਿਰ ਤੂੰ ਕਿਉਂ ਨੀ ਆ ਗੱਲਾਂ ਸੋਚਦਾ?
ਗੱਲ ਤੇ ਆਹ ਭਾਬੀ, ਇਹ ਤੇ ਗੱਲਾਂ ਮੈਂ ਸੋਚੀਆਂ ਨਹੀਂ।
ਫੇਰ
ਇਹੋ ਤੇ ਗੱਲ ਹੈ ਨਾ ਵੀਰੇ, ਸੋਚਣਾ ਚਾਹੀਦਾ ਵਾ। ਭਾਬੀ ਦੇ ਵੀ ਘਰਦਿਆਂ ਨੇ ਇਸੇ ਕਰਕੇ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਹੋਊਗਾ ਕਿ ਟਾਈਮ ਦਾ ਪਤਾ ਨਹੀਂ ਹੁੰਦਾ, ਚੰਗਾ ਮਾੜਾ ਤਾਂ ਲੰਘਦਾ ਹੀ ਰਹਿੰਦਾ। ਤੇ ਚਲੋ ਅੱਜ ਪੜ੍ਹੀ ਲਿਖੀ ਆ, ਚੰਗਾ ਕਰਦੇ ਆ, ਤੇ ਜੇ ਅੱਜ ਕਮਾਉਣ ਦਿਆ ਪਏ ਆ, ਤੁਹਾਡਾ ਹੀ ਹੱਥ ਵਟਾਉਂਦੇ ਆ, ਆਪਣੇ ਘਰ ਦਾ ਸੋਚਣ ਦੇ, ਉਹ ਕਿਹੜਾ ਵਿਚਾਰਾ ਆਪਣਾ ਜੋੜੀ ਜਾਂਦੇ।
ਠੀਕ ਹੈ ਭਾਬੀ ਜੀ, ਮੈਂ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਤੇ ਫਿਰ ਜਾ ਉਹਨੂੰ ਸਮਝਾ, ਪਿਆਰ ਨਾਲ ਉਹਦੇ ਨਾਲ ਗੱਲ ਕਰ।
ਸਮਝਾ ਵੀ ਦਊਂਗਾ ਭਾਬੀ ਜੀ, ਵੈਸੇ ਤਾਂ ਮੇਰੇ ਕਹਿਣੇ ਤੋਂ ਬਾਹਰ ਨਹੀਂ। ਮੈਨੂੰ ਨਾ ਇਹਨੇ ਪੁੱਛ ਕੇ ਜੋਬ ਕਿਹਾ ਸੀ ਵੀ ਮਤਲਬ ਮੈਂ ਜੋਬ ਕਰਨਾ ਕਿ ਨਾ ਕਰਨਾ। ਮੈਂ ਕਿਹਾ ਸੀ ਚੱਲ ਕਰ ਲੈ, ਕੋਈ ਚੱਕਰ ਨਹੀਂ ਆ, ਵੀ ਤੂੰ ਵੀ ਇੱਥੇ ਘਰ ਬੈਠੀ ਬੈਠੀ ਬੋਰ ਹੁੰਦੀ ਰਹਿੰਦੀ ਆ। ਪਰ ਮੈਨੂੰ ਨਹੀਂ ਪਤਾ ਮੇਰੀ ਆ ਫਾਲਤੂ ਦੀ ਈਗੋ ਇੱਥੋਂ ਤੱਕ ਗੱਲ ਪਹੁੰਚਾਊਗੀ। ਕੋਈ ਗੱਲ ਨਹੀਂ, ਮੈਂ ਕਰਨਾ ਜਾ ਕੇ ਇਹਦੇ ਨਾਲ ਗੱਲ।
ਚਲ ਸ਼ੁਕਰ ਆ ਇਹਦੇ ਮੱਤ ਤੇ ਪਰਦਾ ਪਿਆ ਸੀ ਜਿਹੜਾ ਉਹ ਲੱਥਾ।
ਸਹੀ ਗੱਲ ਹੈ ਭਾਬੀ, ਮੈਂ ਤੇ ਸਮਝਾ ਸਮਝਾ ਕੇ ਅੱਕ ਗਈ ਸੀ। ਚਲੋ ਤੁਸੀਂ ਕੁਝ ਮੱਤ ਦਿੱਤੀ, ਇੰਨਾ ਕੁ ਤੇ ਪਤਾ ਲੱਗ ਹੀ ਗਿਆ ਨਾ ਕਿ ਜਨਾਨੀ ਬੰਦਾ ਇੱਕ ਬਰਾਬਰ ਹੁੰਦੇ। ਜ਼ਰੂਰੀ ਨਹੀਂ ਹੈ ਕਿ ਜੇ ਜਨਾਨੀ ਜੇ ਵੱਧ ਕਮਾਉਂਦੀ ਹੋਵੇ ਤੇ ਬੰਦੇ ਨੂੰ ਨੀਵਾਂ ਹੋਣਾ ਪੈਂਦਾ।
ਕਈ ਬੰਦਿਆਂ 'ਚ ਇਹ ਆਦਤ ਹੁੰਦੀ ਆ ਕਿ ਜਨਾਨੀ ਜੇ ਕੋਈ ਚਾਰ ਪੈਸੇ ਵੱਧ ਕਮਾ ਲੇ ਨਾ, ਉਹਨਾਂ ਨੂੰ ਹੁੰਦਾ ਵਾ ਪਤਾ ਨਹੀਂ ਹੁਣ ਮੈਂ ਨੀਵਾਂ ਹੋ ਗਿਆ, ਪਰ ਇਦਾਂ ਨਹੀਂ ਹੁੰਦਾ। ਘਰ ਪਰਿਵਾਰ 'ਚ ਸਾਰੇ ਇੱਕੋ ਵਰਗੇ ਹੁੰਦੇ ਆ, ਘੱਟ ਵੱਧ ਨਹੀਂ ਕੁਛ ਹੁੰਦਾ।
ਬਿਲਕੁਲ। ਹੂੰ।
ਕੀ ਕਰਨ ਦੀ?
ਹਾਂਜੀ।
ਇੰਨੀ ਡਰ ਕਿਉਂ ਗਈ ਹੈ?
ਨਹੀਂ, ਕੁਛ ਨਹੀਂ, ਕੰਮ ਕਰਦੀ ਪਈ ਸਾਂ।
ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਮੈਂ ਤੈਨੂੰ ਨਾ ਗੁੱਸੇ 'ਚ ਨਾ ਬੜਾ ਵੱਧ ਘੱਟ ਬੋਲ ਗਿਆ। ਤੈਨੂੰ ਪਤਾ ਮੇਰੇ ਮਨ 'ਚ ਨਾ ਦਿਲ ਦਿਮਾਗ 'ਚ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਜੋ ਵੀ ਗੱਲ ਨਾ ਇਹਨੂੰ ਖਤਮ ਕਰ, ਠੀਕ ਹੈ?
ਮੈਂ ਤੇ ਕੋਈ ਗੱਲ ਫੜੀ ਨਹੀਂ ਜੀ, ਤੁਸੀਂ ਬਸ ਕੁਝ ਨਾ ਕੁਝ ਬੋਲਦੇ ਹੋ, ਰੋਜ਼ ਹੀ ਬੋਲਦੇ ਹੋ। ਪਰ ਪਤਾ ਨਹੀਂ ਕਿਉਂ ਤੁਹਾਡੇ ਦਿਲ 'ਚ ਇਹ ਗੱਲ ਆਈ ਹੈ ਕਿ ਮੇਰਾ ਕੰਮ ਕਾਰ ਘਟ ਗਿਆ ਤੇ ਮੇਰੀ ਜਨਾਨੀ ਕਮਾਉਣ ਲੱਗ ਪਈ ਵੱਧ, ਖਰੇ ਇਹਦੇ 'ਚ ਹੰਕਾਰ ਆ ਗਿਆ, ਕੋਈ ਈਗੋ ਲੈ ਕੇ ਬਹਿ ਗਈ ਹੈ ਜਾਂ ਆਪਣਾ ਹੁਕਮ ਸੁਣਾਏਗੀ ਕੋਈ। ਮੇਰੇ ਮਨ 'ਚ ਇਹੋ ਜਿਹਾ ਕੁਝ ਨਹੀਂ ਹੈਗਾ। ਮੈਂ ਤਾਂ ਹਰ ਪਲ ਚਾਹੁੰਦੀ ਤੁਹਾਡਾ ਕੰਮ ਕਾਰ ਚੱਲੇ ਤੇ ਮੈਂ ਉਸੇ ਤਰ੍ਹਾਂ ਘਰ 'ਚ ਹੀ ਰਵਾਂ ਜਿਵੇਂ ਪਹਿਲਾਂ ਰਹਿੰਦੀ ਸਾਂ। ਹੋਰ ਕੋਈ ਗੱਲ ਨਹੀਂ ਮੇਰੇ ਮਨ 'ਚ। ਛੁੱਟੀ ਹੁੰਦੀ ਹੈ, ਕਾਹਲ ਪੈਂਦੀ ਰਹਿੰਦੀ, ਮੈਂ ਫਟਾਫਟ ਘਰ ਜਾਵਾਂ, ਆਪਣੇ ਪਰਿਵਾਰ 'ਚ ਜਾਵਾਂ, ਪਰ ਪਤਾ ਨਹੀਂ ਤੁਸੀਂ ਕਿਹੜੇ ਕਿਹੜੇ ਸ਼ਬਦਾਂ ਨਾਲ ਮੈਨੂੰ ਕੀ ਕੁਝ ਕਹਿ ਜਾਂਦੇ ਹੋ, ਮੈਂ ਦੱਸ ਨਹੀਂ ਸਕਦੀ।
ਚੱਲ ਬੱਸ ਕਰ, ਮੈਂ ਵੀ ਉਹ ਚੀਜ਼ਾਂ ਸੋਚਣ ਡਿਆ ਹਾਂ ਵੀ ਮੈਂ ਵੀ ਤੈਨੂੰ ਵੱਧ ਘੱਟ ਕਿੰਨਾ ਬੋਲਦਾ ਰਿਹਾ, ਮੈਂ ਆਪਣੀ ਆਵੀਂ ਈਗੋ ਕਰਕੇ ਤੇ ਵੱਧ ਘੱਟ ਤੈਨੂੰ ਗੱਲਾਂ ਕਰਦਾ ਰਿਹਾ। ਚੱਲ ਸਾਡਾ ਸਾਰੀਆਂ ਗੱਲਾਂ, ਚੱਲ ਚਾਹ ਬਣਾ ਕੇ ਨਾ ਮੇਰੇ ਵਾਸਤੇ ਵਧੀਆ ਜੀ ਲੈ ਕੇ ਆ।
ਠੀਕ ਹੈ। ਘਰ ਹਮੇਸ਼ਾ ਬੰਦੇ ਦੀ ਕਮਾਈ ਨਾਲ ਹੀ ਚੱਲਦਾ ਹੈ, ਔਰਤ ਤੁਹਾਡਾ ਹਮੇਸ਼ਾ ਸਾਥ ਦਿੰਦੀ ਹੈ। ਪਲੀਜ਼ ਲੜੋ ਝਗੜੋ ਨਾ, ਈਗੋ ਨਾ ਅੱਗੇ ਰੱਖੋ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੁੱਖ ਨੇ ਅੰਜੂ ਨੂੰ ਸਮਝਿਆ ਔਰ ਪਿਆਰ ਨਾਲ ਸਾਰੀ ਗੱਲ ਖਤਮ ਕਰ ਲਈ, ਕਿਉਂਕਿ ਸਾਰਾ ਕ੍ਰੈਡਿਟ ਭਾਬੀ ਨੂੰ ਮਿਲਦਾ ਹੈ। ਔਰ ਅੰਜੂ ਵੀ ਇਸ ਗੱਲ ਨੂੰ ਸਮਝ ਗਈ ਕਿ ਮੇਰਾ ਬੰਦਾ ਅੰਦਰੋਂ ਅੰਦਰੋਂ ਕਿਸ ਗੱਲ ਤੋਂ ਟੁੱਟਿਆ ਹੋਇਆ ਸੀ। ਸੋ ਸਾਡੀ ਦੋਨਾਂ ਦੀ ਤਾਂ ਬਣ ਗਈ, ਤੁਸੀਂ ਸਾਰੇ ਵੀ ਇਸ ਤਰ੍ਹਾਂ ਹੀ ਰਲ ਮਿਲ ਕੇ ਰਹਿਣਾ, ਠੀਕ ਹੈ ਜੀ।